ਉਹ ਕਿੱਧਰ ਗਏ ਹੁਣ ਬਾਜਵੇ ਹੋਰੀ ਕਿੱਧਰ ਗਏ ਹੁਣ ਉਹ ਜਾਖੜ ਹੋਰੀ ਕਦੇ ਬੋਲੇ ਹੀ ਨਹੀਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ ਹੁਣ ਉਹ ਜ਼ਬਾਨਾ ਰਿਹਾ ਨਹੀਂ ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ ਲੋਕਾਂ ਨਾਲ ਹੱਥ ਚ ਆ ਅੱਖ ਚਖ ਪਾ ਕੇ हाथ च पाके पा के गल करूगा उस चलन लोग हूँ वो जमाना लंघ गया कि मैं फलाना लीडर हाँ जी मैं आए कहता तो लोग मेरे नाल चलन नो वो जमाना नहीं है मेहनत करनिया पैनगिया लोगों के बिच जाना पियां मुश्किल सुननिया पैनगिया गली गली जाना पेगा घर घर जाना पेगा विंडो टू विंडो जाना पा अजक वाल है मैं तो कहना यह तो मैं ही सखाए ने ना सवाल पूछने तो मैं ही सखाए ने ਸੰਘਰੂਰ ਜਦੋਂ ਮੈਂ ਕਹਿੰਦਾ ਹੁੰਦਾ ਸਿਰ ਤੇ ਸਵਾਲ ਪੁੱਛਿਆ ਕਰੋ ਸਾਨੂੰ ਵੀ ਪੁੱਛਿਆ ਕਰੋ ਮੈਨੂੰ ਵੀ ਪੁੱਛ ਲੈਂਦੇ ਨੇ ਜਵਾਬ ਦੇਣਾ ਜਵਾਬ ਦੇਣ ਚ ਤਾਂ ਮੈਂ ਕੋਈ ਆਨਾ ਕਰਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ ਮੈਂ ਤਾਂ ਕਹਿੰਦਾ ਪੁੱਛੋ ਪਰ ਉਹਨਾਂ ਨੂੰ ਵੀ ਪੁੱਛੋ ਵੀ ਆਏ ਕਿਉਂ ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਵੀ ਉੱਥੇ ਆ ਕੇ ਪਰ ਹਰ ਰੋਜ਼ ਮੇਰੇ ਕੋਲ ਤੋਂ ਬੋਲੀ ਜਾਂਦੇ ਆ ਆਜੋ ਤੁਹਾਡੇ ਕੁਰਸੀਆਂ ਲਾਉਨੇ ਆ ਆਜੋ ਬਹਿ ਕੇ ਗੱਲ ਕਰਦੇ ਆ ਇੱਕ ਨਹੀਂ ਆਇਆ ਆਇਆ ਸੀ ਕੋਈ ਇੱਕ ਵੀ ਨਹੀਂ ਆਇਆ ਇਹ ਵਾ ਗੱਲਾਂ ਕਰਨ ਨੂੰ ਨੇ ਉਹ ਕਿੱਧਰ ਗਏ ਹੁਣ ਬਾਜਵੇ ਹੋਣੀ ਕਿੱਧਰ ਗਏ ਹੁਣ ਉਹ ਜਾਖਰ ਹੋਰੀ ਕਦੇ ਬੋਲੇ ਹੀ ਨਹੀਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ ਹੁਣ ਉਹ ਜ਼ਬਾਨਾ ਰਿਹਾ ਨਹੀਂ ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ ਲੋਕਾਂ ਨਾਲ ਹੱਥ ਚ ਅੱਖ ਚ ਆਖ ਚੱਕ ਪਾ ਕੇ ਹੱਥ ਚ ਹੱਥ ਪਾ ਕੇ ਗੱਲ ਕਰੂਗਾ ਉਸੇ ਨਾਲ ਚੱਲਣਗੇ ਲੋਕ ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫੁਲਾਨਾ ਲੀਟਰਾਂ ਜੀ ਮੈਂ ਆਇ ਕਹਤਾ ਤਾਂ ਲੋਕ ਮੇਰੇ ਨਾਲ ਚੱਲਣਗੇ ਨੋ ਉਹ ਜ਼ਮਾਨਾ ਨਹੀਂ ਹੈਗਾ ਮਿਹਨਤਾਂ ਕਰਨੀਆਂ ਪੈਣਗੀਆਂ ਲੋਕਾਂ ਦੇ ਵਿੱਚ ਜਾਣਾ ਪਊਗਾ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ ਗਲੀ ਗਲੀ ਜਾਣਾ ਪਊਗਾ ਘਰ ਘਰ ਜਾਣਾ ਪਊਗਾ ਵਿੰਡੋ ਟੂ ਵਿੰਡੋ ਜਾਣਾ ਪਊਗਾ ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ ਮੈਂ ਤਾਂ ਕਹਣਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਇਹ ਤਾਂ ਸਵਾਲ ਪੁੱਛਿਆ ਕਰੋ ਸਾਨੂੰ ਪੁੱਛਿਆ ਕਰੋ ਮੈਨੂੰ ਵੀ ਪੁੱਛ ਲੈਂਦੇ ਨੇ ਜਵਾਬ ਦੇਣਾ ਜਵਾਬ ਦੇਣ ਚ ਤਾਂ ਮੈਂ ਕੋਈ ਆਨਾ ਕਰਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾ ਮੈਂ ਤਾਂ ਕਹਿੰਦਾ ਪੁੱਛੋ ਪਰ ਉਹਨਾਂ ਨੂੰ ਵੀ ਪੁੱਛੋ ਵੀ ਆ ਐ ਕਿਉਂ ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚ ਵੀ ਉੱਥੇ ਆ ਕੇ ਪਰ ਉਹ ਹਰ ਰੋਜ਼ ਮੇਰੇ ਕੋਲ ਤੋਂ ਬੋਲੀ ਜਾਂਦੇ ਆ ਆਜੋ ਤੁਹਾਡੇ ਕੁਰਸੀਆਂ ਲਾਉਨੇ ਆ ਆਜੋ ਬਹਿ ਕੇ ਗੱਲ ਕਰਦੇ ਆ ਇੱਕ ਨਹੀਂ ਆਇਆ ਆਇਆ ਸੀ ਕੋਈ ਇੱਕ ਵੀ ਨਹੀਂ ਆਇਆ ਬਾ ਗੱਲਾਂ ਕਰਨ ਨੂੰ ਨੇ